ਸ਼੍ਰੀ ਸਵਾਮੀ ਸ਼ੰਕਰਨਾਥ ਪਰਵਤ ਚੈਰੀਟੇਬਲ ਐਵੰ ਵੈਲਫੇਅਰ ਟਰਸਟ ਹਦੀਆਬਾਦ ਫਗਵਾੜਾ ਵੱਲੋਂ ਨਰਾਤਿਆਂ ਦੇ ਉਪਲਕਸ਼ ਵਿੱਚ ਮਨਸਾ ਦੇਵੀ ਮੰਦਰ ਫਗਵਾੜਾ ਵਿਖੇ ਚੇਤ ਦੇ ਮਹੀਨੇ 'ਚ ਦੁਰਗਾ ਅਸ਼ਟਮੀ ਮੌਕੇ ਵਿਸ਼ਾਲ ਮੇਲਾ ਕਰਵਾਇਆ ਗਿਆ, ਜਿਸ ਦੀ ਅਗਵਾਈ ਸਵਾਮੀ ਅਖੰਡਾਨੰਦ ਪਰਵਤ ਜੀ ਮਹਾਰਾਜ ਨੇ ਕੀਤੀ। ਇਸ ਮੇਲੇ ਨੂੰ ਲੈ ਕੇ ਜਿੱਥੇ ਸਵੇਰ ਤੋਂ ਹੀ ਸ਼ਰਧਾਲੂਆਂ ਦੀਆਂ ਲੰਬੀਆਂ-ਲੰਬੀਆਂ ਕਤਾਰਾਂ ਮੱਥਾ ਟੇਕਣ ਲਈ ਲੱਗੀਆਂ ਹੋਈਆਂ ਸਨ, ਉੱਥੇ ਹੀ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਪਹੁੰਚ ਕੇ ਮੱਥਾ ਟੇਕਿਆ ਤੇ ਮਹਾਮਾਈ ਜੀ ਦੀ ਪੂਜਾ ਅਰਚਨਾ ਕੀਤੀ। ਇਸ ਮੇਲੇ ਦੌਰਾਨ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਪਹੁੰਚ ਕੇ ਮੱਥਾ ਟੇਕਿਆ ਤੇ ਮਹਾਮਾਈ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਦੌਰਾਨ ਆਏ ਹੋਏ ਮਹਿਮਾਨਾਂ ਤੇ ਸਹਿਯੋਗੀਆਂ ਨੂੰ ਮੰਦਰ ਦੀ ਪ੍ਰਬੰਧਕ ਕਮੇਟੀ ਵੱਲੋਂ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਮੰਦਰ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਦੱਸਿਆ ਕਿ ਮੰਦਰ ਪ੍ਰਤੀ ਸ਼ਰਧਾਲੂਆਂ ਦੀ ਬਹੁਤ ਹੀ ਆਸਥਾ ਹੈ ਤੇ ਇੱਥੇ ਆ ਕੇ ਹਰ ਸ਼ਰਧਾਲੂਆਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਉਹਨਾਂ ਦੱਸਿਆ ਕਿ ਸਾਲ ਵਿੱਚ ਇਸ ਸਥਾਨ ਤੇ ਦੋ ਵਾਰ ਮੇਲਾ ਲੱਗਦਾ ਹੈ, ਜਿਸ ਵਿੱਚ ਦੂਰ ਦੁਰਾਡੇ ਤੋਂ ਸ਼ਰਧਾਲੂ ਪਹੁੰਚ ਕੇ ਨਤਮਸਤਕ ਹੁੰਦੇ ਹਨ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਚੇਤਰ ਦੇ ਨਵਰਾਤਰਿਆਂ 'ਚ ਮਾਤਾ ਮਨਸਾ ਦੇਵੀ ਦੇ ਦਰਬਾਰ 'ਚ ਬੜਾ ਭਾਰੀ ਮੇਲਾ ਲੱਗਦਾ। ਮਾਤਾ ਮਨਸਾ ਦੇਵੀ ਦਾ ਮੰਦਰ ਬਹੁਤ ਹੀ ਪ੍ਰਾਚੀਨ ਤੇ ਇਤਿਹਾਸਕ ਮੰਦਰ ਆ। ਇਸ ਦਾ ਸੰਚਾਲਨ ਪਹਿਲਾਂ ਪਰਮ ਪੂਜਨੀय ਆਚਾਰੀਆ ਮਹਾਮੰਡਲੇਸ਼ਵਰ ਸ਼੍ਰੀ ਗੁਰੂ ਸਵਾਮੀ ਗੰਗਾਨੰਦ ਪਰਵਤ ਜੀ ਮਹਾਰਾਜ ਦੁਆਰਾ ਕੀਤਾ ਜਾਂਦਾ ਸੀ। ਹੁਣ ਇਸ ਮੰਦਰ ਦਾ ਸੰਚਾਲਨ ਸ਼੍ਰੀ ਸਵਾਮੀ ਸ਼ੰਕਰਨਾਥ ਪਰਵਤ ਮਠ and charitable and welfare trust ਦੁਆਰਾ ਕੀਤਾ ਜਾਂਦਾ ਔਰ ਇਸ ਮੰਦਰ ਦਾ ਸੰਚਾਲਨ ਸਵਾਮੀ ਅਖੰਡਾਨੰਦ ਪਰਵਤ ਜੀ ਮਹਾਰਾਜ ਦੀ ਅਧਿਅਕਸ਼ਤਾ 'ਚ ਬੜੀ ਧੂਮਧਾਮ ਨਾਲ ਕੀਤਾ ਜਾਂਦਾ। ਇਸ ਮੰਦਰ ਦੇ ਵਿੱਚ ਬਹੁਤ ਦੂਰ ਦੂਰ ਤੋਂ ਸੰਗਤਾਂ ਆ ਕੇ ਆਪਣੇ ਮਨ ਦੀਆਂ ਮੁਰਾਦਾਂ ਪੂਰੀਆਂ ਕਰਦੀ ਹੈ। ਮਹਾਮਾਈ ਉਸ ਹਰ ਭਗਤ ਦੀ ਮੁਰਾਦ ਪੂਰੀ ਕਰਦੀ ਹੈ। ਜੈ ਮਾਤਾ ਦੀ।
ਦੀ ਮਾਤਾ ਮਨਸਾ ਦੇਵੀ ਨਗਰ ਦੇ ਵਿੱਚ, ਮਾਤਾ ਮਨਸਾ ਦੇਵੀ ਦੇ ਵਿੱਚ ਸਾਲ ਦੇ ਦੋ ਮੇਲੇ ਲੱਗਦੇ ਆ। ਅੱਠ ਦਿਨ ਮਾਤਾ ਸੀਤਲਾ ਦੇ ਲੋਕ ਲੱਸੀ ਚੜਾਉਂਦੇ ਆ। ਲਗਭਗ ਆਲੇ ਦੁਆਲੇ ਤੋਂ ਪੱਚੀ ਤੀਹ ਕਿਲੋਮੀਟਰ ਪਿੰਡਾਂ ਦੇ ਵਿੱਚ ਲੋਕ ਮੱਥਾ ਟੇਕਣ ਆ ਰਹੇ ਆ। ਉਹਦਾ ਰਸ਼ ਤੁਸੀਂ ਸਭ ਦੇਖ ਰਹੇ ਆ। ਸਭ ਦੀ ਮਨੋਕਾਮਨਾ ਇੱਥੇ ਮਨਸਾ ਦੇਵੀ ਦੇ ਸਿਰ ਝੁਕਾ ਕੇ ਪੂਰੀ ਹੁੰਦੀ ਆ। ਮੈਂ ਸਾਰੇ ਭਗਤਾਂ ਨੂੰ ਜੈ ਮਾਤਾ ਦੀ ਕਹਿੰਦਾ ਹਾਂ ਔਰ ਸਾਰੇ ਜਿਹੜੇ ਹਰੇ ਘਰਾਂ ਦੇ ਵਿੱਚ ਵੀ ਆ, ਸਾਰੇ ਮਾਤਾ ਮਨਸਾ ਦੇਵੀ ਦੇ ਮੱਥਾ ਟੇਕਣ ਆਉਣ। ਜੈ ਮਾਤਾ ਦੀ।
ਇਸ ਤੋਂ ਇਲਾਵਾ ਬ੍ਰਹਮਾ ਕੁਮਾਰੀ ਆਸ਼ਰਮ ਦੇ ਸ਼ਰਧਾਲੂਆਂ ਵੱਲੋਂ ਵੀ ਪ੍ਰਦਰਸ਼ਨੀ ਲਗਾਈ ਗਈ। ਆਪਣੇ ਸੰਬੋਧਨ ਵਿੱਚ ਉਹਨਾਂ ਸਮੂਹ ਸ਼ਰਧਾਲੂਆਂ ਨੂੰ ਜਿੱਥੇ ਦੁਰਗਾ ਅਸ਼ਟਮੀ ਦੀਆਂ ਵਧਾਈਆਂ ਦਿੱਤੀਆਂ, ਉੱਥੇ ਹੀ ਉਹਨਾਂ ਮਹਾਮਾਈ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਮਹਾਮਾਈ ਇਸੇ ਤਰ੍ਹਾਂ ਹੀ ਸਭ ਦੀਆਂ ਮੁਰਾਦਾਂ ਪੂਰੀਆਂ ਕਰੇ। ਮੇਲੇ ਦੌਰਾਨ ਜਿੱਥੇ ਵੱਡੀ ਗਿਣਤੀ ਵਿੱਚ ਦੁਕਾਨਾਂ ਸਜੀਆਂ ਹੋਈਆਂ ਸਨ, ਉੱਥੇ ਹੀ ਇਹਨਾਂ ਦੁਕਾਨਾਂ ਤੋਂ ਬੱਚੇ, ਮਹਿਲਾਵਾਂ ਤੇ ਨੌਜਵਾਨ ਖਰੀਦੋ ਫਰੋਖਤ ਕਰ ਰਹੇ ਸਨ, ਜਦਕਿ ਬੱਚਿਆਂ ਦੇ ਮਨੋਰੰਜਨ ਲਈ ਤਰ੍ਹਾਂ ਤਰ੍ਹਾਂ ਦੇ ਝੂਲੇ ਵੀ ਲੱਗੇ ਹੋਏ ਸਨ, ਜੋ ਕਿ ਹਰ ਕਿਸੇ ਲਈ ਵਿਸ਼ੇਸ਼ ਖਿੱਚ ਦਾ ਕੇਂਦਰ ਸਨ। ਇਸ ਦੌਰਾਨ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਮੰਦਰ ਵਿਖੇ ਪਹੁੰਚ ਕੇ ਮੱਥਾ ਟੇਕਿਆ ਤੇ ਮਹਾਮਾਈ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਸਾਰੇ ਸਮਾਗਮ ਦਾ ਨਵਰੰਗ ਚੈਨਲ ਤੇ ਸਿੱਧਾ ਪ੍ਰਸਾਰਣ ਵੀ ਦਿਖਾਇਆ ਗਿਆ।
आज हम सारे यहाँ इकट्ठे हुए हैं मनसा देवी मंदिर में मेले पर। ब्रह्म कुमारी ईश्वरी विश्वविद्यालय की तरफ से हम सबने मिलकर प्रदर्शनी लगाई है और कुछ लोग आए भी हैं, कुछ भाई बहन आए हैं जिनको हमने परिचय दिया है भगवान का, ताकि वो भी इस जो जीवन का मेला है, ये मेला तो चल ही रहा है, जीवन रूपी मेले में भी उस ज्ञान को समझें, उस जो परम मिठाई है उसको भी चखें। छोटी छोटी टेम्परेरी मिठाइयाँ हमने बहुत सारी चख ली, अब जो परम ज्ञान है, परम आनंद है और परम मिठाई है वो भी हमें अवेलेबल हो सकता है अगर हम इस ज्ञान को समझेंगे, जानेंगे और अपने जीवन में लाएंगे। तो हम ये जो परमात्मा मिलन है, ये तो टेम्परेरी मेला तो है, वो भी मनाएं, लेकिन जो परमात्मा मेला है, परमात्मा मिलन है, वो पूरे कलम में एक ही बार होता है, तो उसका भी आनंद लें, उस मेले में भी शामिल हों।